ਘਨੌਰ ਹਲਕੇ 'ਚ ਜਿੱਥੇ ਪਹਿਲਾਂ ਕਾਂਗਰਸ ਦੇ ਦੋ ਧੜੇ ਸਨ, ਮਦਨ ਲਾਲ ਜਲਾਲਪੁਰ ਤੇ ਜਸਮੀਤ ਸਿੰਘ ਰੰਧਾਵਾ, ਪਰ ਸਾਬਕਾ ਮੁੱਖ ਮੰਤਰੀ ਦੀ ਮੌਤ ਤੋਂ ਬਾਅਦ ਮਦਨ ਲਾਲ ਜਲਾਲਪੁਰ ਨੇ ਕਾਂਗਰਸ ਦੇ ਦੂਜੇ ਧੜੇ ਨੂੰ ਵੀ ਆਪਣੇ ਨਾਲ ਮਿਲਾ ਲਿਆ। ਇਸੇ ਸਿਲਸਿਲੇ 'ਚ ਕਾਂਗਰਸ ਦੀ ਇੱਕ ਰੈਲੀ ਪਿੰਡ ਕਾਮੀ ਕਲਾਂ 'ਚ ਹੋਈ, ਜਿੱਥੇ ਰੰਧਾਵਾ ਦੇ ਪੁਰਾਣੇ ਵਰਕਰ ਤੇ ਸਾਬਕਾ ਚੇਅਰਮੈਨ ਹਰਵਿੰਦਰ ਸਿੰਘ ਕਾਮੀ ਕਲਾਂ ਨੇ ਆਪਣਾ ਸਮਰਥਨ ਮਦਨ ਲਾਲ ਜਲਾਲਪੁਰ ਨੂੰ ਦੇ ਦਿੱਤਾ ਹੈ। ਉੱਥੇ ਹੀ ਪ੍ਰਨੀਤ ਕੌਰ ਨੇ ਦੋ ਹਜ਼ਾਰ ਸਤਾਰਾਂ ਵਿੱਚ ਕਾਂਗਰਸ ਦੀ ਸਰਕਾਰ ਬਣਨ ਦਾ ਦਾਅਵਾ ਕੀਤਾ ਹੈ ਤੇ ਕਿਹਾ ਹੈ ਕਿ ਅੱਜ ਪੰਜਾਬ ਦੇ ਲੋਕ ਅਕਾਲੀ ਸਰਕਾਰ ਤੋਂ ਬਹੁਤ ਦੁਖੀ ਨੇ ਤੇ ਉਹ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਨੂੰ ਯਾਦ ਕਰਦੇ ਨੇ। ਉੱਥੇ ਚਿੱਟੀ ਮੱਖੀ ਦੇ ਵਿਵਾਦ ਦੇ ਚੱਲਦਿਆਂ ਉਹਨਾਂ ਕਿਹਾ ਕਿ ਨੈਤਿਕਤਾ ਦੇ ਆਧਾਰ ਤੇ ਤੋਤਾ ਸਿੰਘ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਦੇਖੋ, ਮੋਰਲ ਰਿਸਪੌਂਸਿਬਿਲਿਟੀ ਮੰਤਰੀ ਦੀ ਜ਼ਰੂਰ ਹੁੰਦੀ ਹੈ, ਉਹ ਉਹਦੇ ਉੱਤੇ ਜ਼ਰੂਰ ਅਸਤੀਫਾ ਦੇਣਾ ਚਾਹੀਦਾ ਇੱਕ ਵਾਰੀ, ਜਦ ਤੱਕ ਨਹੀਂ ਕਲੀਅਰ ਹੁੰਦੀ ਇਨਕੁਆਇਰੀ। ਅੱਜ ਮਦਨ ਜੀ ਨੇ ਬਹੁਤ ਉਪਰਾਲਾ ਕੀਤਾ। ਸਾਡੇ ਜਿਹੜੇ ਇੱਥੇ ਹਰਵਿੰਦਰ ਸਿੰਘ ਕਾਮੀ ਕਲਾਂ ਦੇ ਨੇ, ਬਹੁਤ ਵਧੀਆ ਪੁਰਾਣੇ ਸਾਡੇ ਕਾਂਗਰਸ ਦੇ ਵਰਕਰ।
ਇਸ ਮੌਕੇ ਘਨੌਰ ਤੋਂ ਕਾਂਗਰਸ ਦੇ ਇੰਚਾਰਜ ਤੇ ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰ ਨੇ ਕਿਹਾ ਕਿ ਚੇਅਰਮੈਨ ਹਰਵਿੰਦਰ ਸਿੰਘ ਦਾ ਉਹਨਾਂ ਦੇ ਨਾਲ ਆਉਣ ਨਾਲ ਪਾਰਟੀ ਨੂੰ ਹੋਰ ਬਲ ਮਿਲਿਆ, ਕਿਉਂਕਿ ਉਹ ਪਹਿਲਾਂ ਵੀ ਹਲਕੇ ਦੇ ਲਈ ਇਕੱਠੇ ਕੰਮ ਕਰਦੇ ਆਏ ਨੇ।
ਅੱਜ ਇਹ ਜਿਹੜੀ ਤਿਆਰੀ ਆਰੰਭੀ ਜਾ ਰਹੀ ਹੈ, ਮਹਾਰਾਣੀ ਸਾਹਿਬ ਪ੍ਰਨੀਤ ਕੌਰ ਜੀ ਆਸ਼ੀਰਵਾਦ ਦੇ ਲਈ ਪਹੁੰਚੇ ਇਲਾਕੇ ਦੇ ਵਿੱਚ, ਜੋ ਸਾਡੇ ਹਰਵਿੰਦਰ ਸਿੰਘ ਜੀ ਕਾਮੀ ਕਲਾਂ ਸਾਬਕਾ ਪ੍ਰਧਾਨ ਹੈਗੇ ਬੈਂਕ ਦੇ। ਪਹਿਲਾਂ ਅਸੀਂ ਦੋ ਹਜ਼ਾਰ ਤਿੰਨ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਚੋਣ ਲੜੇ ਸੀ, ਇਕੱਠੇ ਲੜੇ ਸੀ। ਅਸੀਂ ਬਹੁਤ ਇਕੱਠੇ ਹੋ ਕੇ ਰੰਧਾਵਾ ਸਾਹਿਬ ਨਾਲ ਜੁੜ ਕੇ, ਉਦੋਂ ਸਾਡੇ ਮੰਤਰੀ ਸੀ, ਮਹਾਰਾਣੀ ਦਾ ਆਸ਼ੀਰਵਾਦ ਸਾਡੇ ਸਿਰ ਤੇ ਸੀ, ਬਹੁਤ ਲੋਕਾਂ ਦੀ ਡਿਵੈਲਪਮੈਂਟ ਕਰਾਈ ਘਨੌਰ ਦੀ। ਪਰ ਕੁਝ ਸਮਾਂ ਆਇਆ ਬਾਅਦ ਦੇ ਵਿੱਚ ਮੈਨੂੰ ਵੱਖਰੇ ਹੋਣਾ ਪੈ ਗਿਆ। ਅਸੀਂ ਵੱਖਰੇ ਹੋ ਕੇ ਆਜ਼ਾਦ ਚੋਣ ਲੜੀ ਸੀ ਦੋ ਹਜ਼ਾਰ ਸੱਤ ਦੇ ਵਿੱਚ, ਉਦੋਂ ਮੈਂ ਫਿਰ ਐਮਐਲਏ ਬਣ ਗਿਆ। ਇਹ ਜਿਹੜੇ ਸਾਡੇ ਪੁਰਾਣੇ ਸਾਥੀ ਸੀ, ਇਹ ਫਿਰ ਰੰਧਾਵਾ ਸਾਹਿਬ ਦੇ ਨਾਲ ਚਲੇ ਗਏ, ਅਸੀਂ ਵੱਖਰੇ ਹੋ ਗਏ। ਉਸ ਤੋਂ ਬਾਅਦ ਅੱਜ ਉਹ ਦਿਨ ਖੁਸ਼ੀਆਂ ਵਾਲਾ ਹੈ ਸਾਡੇ ਲਈ, ਜੋ ਅਸੀਂ ਪੁਰਾਣੇ ਮਿੱਤਰ ਸੀ, ਜੋ ਕਾਂਗਰਸ ਪਾਰਟੀ ਲਈ ਜੁਟ ਕੇ ਬਹੁਤ ਕੰਮ ਕੀਤਾ ਘਨੌਰ ਦੀ ਡਿਵੈਲਪਮੈਂਟ ਦੇ ਲਈ, ਅੱਜ ਅਸੀਂ ਇਕੱਠੇ ਹੋਏ ਹਾਂ।
ਰਾਜਪੁਰਾ ਤੋਂ ਭਾਰਤ ਸੂਦ ਦੀ ਰਿਪੋਰਟ, Pehredar ਟੀਵੀ।